ਵੱਟਦਾ ਬੜਾ। ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਧੰਨ ਗੁਰਾਂ ਦੇ ਸ਼ਹੀਦ ਪਿਆਰੇ, ਧੰਨ ਗੁਰਾਂ ਦੇ ਸ਼ਹੀਦ ਪਿਆਰੇ, ਧੰਨ ਗੁਰਾਂ ਦੇ ਜੀਤ ਪਿਆਰੇ, ਧੰਨ ਗੁਰਾਂ ਦੇ ਜੀਤ ਪਿਆਰੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਗੁਰਾਂ ਦੇ ਸ਼ਹੀਦ ਪਿਆਰੇ, ਧੰਨ ਗੁਰਾਂ ਦੇ ਸ਼ਹੀਦ ਪਿਆਰੇ, ਧੰਨ ਗੁਰਾਂ ਦੇ ਜੀਤ ਪਿਆਰੇ, ਧੰਨ ਗੁਰਾਂ ਦੇ ਜੀਤ ਪਿਆਰੇ। ਵਾਹਿਗੁਰੂ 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 ਵਾਹਿਗੁਰੂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ, ਜੀਉ ਪਿੰਡ ਸਭ ਤੇਰਾ ਪਿਆਰਿਆ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ। ਕਹੋ ਨਾਨਕ ਸਭ ਮੇਰਾ ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਤਿੰਨੇ ਤਪ ਨਿਵਾਰਨ ਹਾਰਾ, ਦੁਖੰ ਤਾ ਸੁਖ ਰਾਸ, ਤਾਕੋ ਬਿਗਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਹੁ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿ ਡਿਠਿਆ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ। ਸਭ ਥਾਣ ਸਹਿ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹਾਂ ਦੀ ਜਾਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਠ ਦੀਦਾਰਿਆਂ ਕਾ ਧਿਆਨ ਧਰ ਕੇ ਗੁਰੂ ਖਾਲਸਾ ਜੀ ਸਾਹਿਬ ਗੱਜ ਕੇ ਬੋਲਣਾ ਜੀ। ਸ਼੍ਰੀ ਹਜੂਰ ਦੇ ਲਾਡਲੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਹਾਈ, ਵੇਖਿਆ ਅਣਡਿੱਠ ਕੀਤਾ, ਭਾਣਾ ਮੰਨਿਆ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਬੋਲਣਾ ਜੀ। ਸ਼੍ਰੀ ਜਿਨ੍ਹਾਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਨਿਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ ਗਏ, ਸਿੱਖੀ ਕੇਸਾਂ ਸਵਾਸਾਂ ਨਾਲ ਨਿਵਾਹੀ, ਧਰਮ ਨੀ ਹਾਰਿਆ, ਸੀ ਨੀ ਉਚਰੀ, ਤਿਨਾਂ ਮਹਾਨ ਸਿੰਘਾਂ ਸਿੰਘਣੀਆਂ ਵੀਰਾਂ ਭੁਝੰਗਿਆਂ ਯੋਧਿਆਂ ਦੀ ਕਮਾਈ ਦਾ ਧਿਆਨ ਧਰ ਬੋਲਣਾ ਜੀ। ਸ਼੍ਰੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਕਾ ਧਿਆਨ ਧਰ ਬੋਲਣਾ ਜੀ। ਸ਼੍ਰੀ ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮਹਾਰਾਜ, ਸਿੰਘ ਸ਼ਹੀਦ ਮਹਾਰਾਜ ਜੀ, ਆਪ ਜੀ ਕੇ ਹਜੂਰ ਅਰਦਾਸ ਬੇਨਤੀ ਓਲੜੀ ਹੈ ਆਪ ਜੀ ਦੀ ਆਪਾਂ Gurdwara Jotgarh Sahib ਵਿਖੇ, ਸੱਚੇ ਪਾਤਸ਼ਾਹ ਚਮਕੌਰ ਸਾਹਿਬ ਵਿਖੇ ਸ਼੍ਰੀਮਾਨ ਸੰਤ ਮਹਾਰਾਜ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਚੰਡੀਗੜ੍ਹ ਜੀ, ਸਮੂਹ ਸਰਬੱਤ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਉਡੀਆਂ ਸੱਚੇ ਪਾਤਸ਼ਾਹ ਜੀ ਸਹਿਯੋਗ ਦੇ ਨਾਲ ਆਪ ਜੀਆਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਜੋਤਗੜ੍ਹ ਸਾਹਿਬ ਚਮਕੌਰ ਸਾਹਿਬ ਵਿਖੇ ਤੀਸਰਾ ਸਮੂਹਿਕ ਆਨੰਦ ਕਾਰਜ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ। ਅੱਜ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਛਤਰ ਛਾਇਆ ਅਤੇ ਸਮੂਹ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ 14 ਸੱਚੇ ਪਾਤਸ਼ਾਹ ਜੀ ਭੈਣਾਂ ਤੇ ਵੀਰਾਂ ਦੇ ਸਮੂਹਿਕ ਆਨੰਦ ਕਾਰਜ ਹੋਏ। ਆਪ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ, ਚਾਰ ਲਾਵਾਂ ਜੀਆਂ ਦੇ ਜਾਪ ਹੋਏ। ਆਉਂਦਿਆਂ ਜਾਂਦਿਆਂ ਸੇਵਾ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਬੇਅਦਬੀਆਂ ਹੋ ਜਾਣ, ਜਾਣ ਚੇ ਸਮਝ ਕੇ ਮਾਫ ਕਰਨਾ।
ਅੱਖਰ ਲਗ ਤੁਕ ਭੁੱਲ ਚੁੱਕ ਮਾਫ ਕਰਨੀ, ਪੜ੍ਹੀ ਸੁਣੀ ਬਾਣੀ ਸੋਚ ਕੇ ਸੱਚਖੰਡ ਪ੍ਰਵਾਨ ਕਰਨੀ। ਗੁਰਬਾਣੀ ਦਾ ਪ੍ਰਭਾਵ ਸਾਡੇ ਕਲਯੁਗੀ ਹਿਰਦੇ ਤੇ ਵਸਾਣਾ ਕਰੋ। ਦਰ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾ ਪ੍ਰਵਾਨ ਕਰਨੀ। ਚੱਲਿਆ ਚੱਲਿਆ ਕਦਮ ਲੇਖੇ ਵਿੱਚ ਲਾਣਾ। ਮਿਹਰਬਾਨ ਦੀਨ ਦਿਆਲ ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ। ਐਸੇ ਤਰ੍ਹਾਂ ਆਪ ਜੀ ਸੱਚੇ ਪਾਤਸ਼ਾਹ ਜੀ ਉਹ ਰਹਿਮਤਾਂ ਆਪਣੇ ਗੁਰਸਿੱਖਾਂ, ਸੇਵਕਾਂ, ਮਹਾਂਪੁਰਖਾਂ ਦੀ ਝੋਲੀ ਦੇ ਵਿੱਚ ਪਾਉਂਦੇ ਰਹਿਣਾ, ਕਿਰਪਾ ਕਰੋ। ਆਪ ਜੀਆਂ ਕੇ ਹਜ਼ੂਰ ਸੱਚੇ ਪਾਤਸ਼ਾਹ ਜੀਓ ਅਨੇਕਾਂ ਹੀ ਸੰਪਰਦਾਵਾਂ ਦੇ ਮਹਾਂਪੁਰਖ, ਸੰਤ ਮਹਾਂਪੁਰਖ ਸੱਚੇ ਪਾਤਸ਼ਾਹ ਜੀਓ ਸੰਗਤਾਂ ਪਹੁੰਚੀਆਂ ਹਨ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਤਿਲ ਫੁੱਲ ਭੇਟਾ ਕੀਤੀ, ਸੱਚੇ ਪਾਤਸ਼ਾਹ ਜੀਓ ਵੱਧ ਚੜ੍ਹ ਕੇ ਸਹਿਯੋਗ ਦਿੱਤਾ, ਜਿੱਥੇ ਵੀ ਸਹਿਯੋਗ ਦਿੱਤਾ, ਜੋੜਿਆਂ ਘੋੜਿਆਂ ਲੰਗਰਾਂ ਦੇ ਵਿੱਚ ਜਿੱਥੇ ਜਿੱਥੇ ਸੇਵਾ ਕੀਤੀ, ਕਿਰਪਾ ਕਰੋ ਨਾਮ ਆਪ ਜਾਣੀ ਜਾਣ, ਸਭਨਾਂ ਦੀਆਂ ਸੇਵਾਵਾਂ ਘਾਲ ਥਾਏ ਪਾਉਣੀਆਂ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ। ਆਪ ਜੀ ਕਰੋ ਕਿਰਪਾ। ਆਪ ਜੀਆਂ ਨੂੰ ਪਰਿਵਾਰਾਂ ਵੱਲੋਂ ਸੱਚੇ ਪਾਤਸ਼ਾਹ ਜੋ ਸਥਾਨਾਂ ਵੱਲੋਂ ਸੁੰਦਰ ਪੋਸ਼ਾਕੇ ਪਹਿਨਾਏ ਗਏ, ਆਪ ਜੀ ਕਿਰਪਾ ਕਰੋ, ਅੰਗੀਕਾਰ ਕਰੋ। ਆਪ ਜੀ ਕੇ ਹਜ਼ੂਰ ਪੰਚਮ ਕੜਾਹ ਪ੍ਰਸਾਦੀ ਦੇਗ ਹਾਜ਼ਰ ਹੈ। ਭੋਜਨ ਬਹੁ ਕੀਏ ਬਹੁ ਵਿੰਜਨ ਮਿਸ਼ਟਾਏ ਕਰੀ ਪਾਕ ਸਾਲ ਸੋਚ ਪਵਿੱਤਰਾ। ਹੁਣ ਲਾਵੋ ਭੋਗ ਰਾਏ ਦੇ ਮੁਖ ਵਾਕ ਅਨੁਸਾਰ ਆਪ ਜੀਆਂ ਨੂੰ ਭੋਗ ਲੱਗੇ, ਭੋਗ ਲੱਗਿਆ ਸੀ ਪ੍ਰਸਾਦ। ਪਿਆਰੀ ਸਾਧ ਸੰਗਤ ਦੀ ਰਸਨਾ ਲਾਇਕ ਹੋਵੇ ਜੋ ਜੀ ਛਕ ਚੁਕੇ, ਸੋ ਆਪ ਜੀਆਂ ਦਾ ਪਵਿੱਤਰ ਨਾਮ ਸਤਨਾਮ ਸ਼੍ਰੀ ਵਾਹਿਗੁਰੂ। ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਜਿੱਥੇ ਅਨੇਕਾਂ ਸਰਬੱਤ ਮਹਾਂਪੁਰਖਾਂ ਦੀ ਕਿਰਪਾ, ਆਪ ਜੀ ਦੀ ਛਤਰ ਛਾਇਆ, ਸੰਗਤਾਂ ਦਾ ਸਹਿਯੋਗ, ਉੱਥੇ ਆਪ ਜੀ ਨੇ ਕਿਰਪਾ ਕਰਨੀ। ਜਥੇਦਾਰ Baba Joginder Singh Ji, ਜਿਨ੍ਹਾਂ ਨੇ ਸੱਚੇ ਪਾਤਸ਼ਾਹ ਜੀ ਇਹ ਕਾਰਜਾਂ ਨੂੰ ਆਪ ਜੀ ਦੀ ਅਪਾਰ ਕਿਰਪਾ ਓਟ ਆਸਰਾ ਦੇ ਸੱਚੇ ਪਾਤਸ਼ਾਹ ਜੀ ਸਦਕਾ ਸੰਪੂਰਨਤਾਈਆਂ ਹੋਈਆਂ, ਆਪ ਜੀ ਆਪਣੇ ਗੁਰਸਿੱਖਾਂ ਦੀਆਂ ਝੋਲੀਆਂ ਭਰਨੀਆਂ, ਸੰਤਾਂ ਮਹਾਂਪੁਰਖਾਂ ਨੂੰ ਚੜ੍ਹਦੀ ਕਲਾ ਬਖਸ਼ਣੀ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਹੋਈਆਂ ਭੁੱਲਾਂ ਦੀਆਂ ਖਿਮਾ ਅਗੋਂ ਆਪ ਜੀ ਐਸੇ ਸਮੇਂ ਬਖਸ਼ਦੇ ਰਹਿਣਾ। ਕਿਰਪਾ ਕਰੋ ਦਰਗਾਹੀ ਹੁਕਮਨਾਮਾ ਬਖਸ਼ ਕੇ ਨਿਹਾਲ ਕਰੋ, ਹੁਕਮਨਾਮੇ ਤੇ ਚੱਲਣ ਦੀ ਸਮੱਤ ਬਖਸ਼ੋ। ਜੋ ਜੀ ਆਪ ਜੀ ਅੰਦਰ ਆਵੇ ਸੋ ਰਾਜੀ ਜਾਵੇ, ਸੁਖ ਹੋਵੇ, ਨਾਮ ਚਿਤ ਆਵੇ, ਅੜੇ ਸੋ ਚੜੇ, ਸ਼ਰਨ ਪਰੇ ਸੋ ਤਰੇ। ਧੰਨ ਗੁਰੂ ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਮ ਜਹਾਜ਼ ਜਵਰੇ ਸੋਨਿਆ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ। ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ, ਜੀ ਜਾਂ ਸਰਵੱਤਰ ਨਾਉ ਤੇਰਾ ਧਿਆਵਣਾ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਭਗਤ ਜਨਾਂ ਕੈ ਸੰਗ ਪਾਪ ਗਵਾਵਣਾ। ਜਨ ਨਾਨਕ ਸਦ ਬਲਿਹਾਰੇ, ਬਲ ਬਲ ਜਾਵਣਾ। ਜਨ ਨਾਨਕ ਸਦ ਬਲਿਹਾਰੇ, ਬਲ ਬਲ ਜਾਵਣਾ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਸਤਨਾਮ ਸ੍ਰੀ ਵਾਹਿਗੁਰੂ। ਸੂਹੀ ਮਹੱਲਾ ਪਹਿਲਾ। ਜਿਨ ਕੋ ਭਾਂਡੈ ਭਾਉ, ਤਿਨਾ ਸਵਾਰਸੀ। ਸੁਖੀ ਕਰੈ ਪਸਾਉ, ਦੁਖ ਵਿਸਾਰਸੀ। ਜਿਨ ਕੋ ਭਾਂਡੈ ਭਾਉ, ਤਿਨਾ ਸਵਾਰਸੀ। ਸੁਖੀ ਕਰੈ ਪਸਾਉ, ਦੁਖ ਵਿਸਾਰਸੀ। ਸਹਸਾ ਮੂਲੇ ਨਾਹੀ ਸਰ ਪਰ ਤਾਰਸੀ। ਤਿਨਾ ਮਿਲਿਆ ਗੁਰ ਆਏ ਜਿਨ ਕੋ ਲਿਖਿਆ ਅੰਮ੍ਰਿਤ ਹਰ ਕਾ ਨਾਉ ਦੇਵੈ ਦੀਖਿਆ। ਚੱਲ ਹੈ ਸਤਿਗੁਰ ਭਾਏ ਮਗਹਿ ਨਾ ਭਿਖਿਆ। ਜਾ ਕੋ ਮਹਿਲ ਹਜ਼ੂਰ ਦੂਜੈ ਨਿਵੈ ਕਿਸੂ। ਦਰ ਦਰਵਾਣੀ ਨਾਹੀ ਮੂਲੇ ਪੁਛ ਤਿਸ। ਛੂਟੈ ਤਾ ਕੈ ਬੋਲ ਸਾਹਿਬ ਨਦਰ ਜਿਸ। ਕਲਿਆਣੇ ਆਪ ਜਿਸ ਨਾਹੀ ਦੂਜਾ ਮਤੈ ਕੋਏ। ਢਾਹੇ ਉਸਾਰੇ ਸਾਜ ਜਾਣੈ ਸਭ ਸੋਏ। ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਏ। ਕਲਿਆਣੇ ਆਪ ਜਿਸ ਨਾਹੀ ਦੂਜਾ ਮਤੈ ਕੋਏ। ਢਾਹੇ ਉਸਾਰੇ ਸਾਜ ਜਾਣੈ ਸਭ ਸੋਏ। ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੇ ਪ੍ਰਸ਼ਾਦਾ ਛਕਣਾ, ਕੋਈ ਗੱਲ ਨਹੀਂ, ਬਹੁਤਾ ਟਾਈਮ ਨਹੀਂ, ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਕਿਰਪਾ ਕਰਕੇ ਆਪ ਜੀ ਸਾਰੇ ਹੀ ਪਿੱਛੇ ਜਾ ਕਰਕੇ ਗੁਰੂ ਘਰ ਦੀ ਬਗਲਾ। ਸੋ ਜਿਨ੍ਹਾਂ ਜਿਨ੍ਹਾਂ ਦੇ ਨਾਮ ਬੋਲੇ ਗਏ ਹਨ, ਉਹਨਾਂ ਨੂੰ ਬੇਨਤੀ ਹੈ ਕਿ ਆਪ ਜੀ ਇੱਕ ਇੱਕ ਜੋੜੇ ਦੇ ਪਿੱਛੇ ਜਾ ਕਰਕੇ ਖੜੇ ਹੋ ਜਾਓ। ਆਪ ਸਾਰਿਆਂ ਨੇ ਸਰੋਪੇ ਦੇਣੇ ਹਨ। ਸੁਖਪਾਲ ਸਿੰਘ ਜੀ ਗਮਾਡਾ ਤੋਂ। ਸੋ ਸਾਰਿਆਂ ਨੂੰ ਬੇਨਤੀ ਹੈ, ਭੈਣ ਰੁਖਸਾਨਾ ਜੀ ਜੋ ਖੰਨੇ ਤੋਂ ਆਏ ਹੋਏ ਹਨ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਜਾਣਗੇ। ਸੋ ਨਾਲ ਹੀ ਨਾਲ ਵੀਰਾਂ ਨੂੰ ਜੋ ਹੱਥ ਘੜੀ ਹੈ, ਉਹ ਵੀ ਦਿੱਤੀ ਜਾਵੇਗੀ। ਭੈਣਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਕਿਰਪਾ ਕਰਕੇ ਭਾਈ ਕੁਲਦੀਪ ਸਿੰਘ ਜੀ ਨਿਹੰਗ ਫੌਜਾਂ ਜੋ ਆਈਆਂ ਹੋਈਆਂ ਹਨ, ਉਹਨਾਂ ਨੂੰ ਵੀ ਬੇਨਤੀ ਹੈ। ਸੋ ਸਾਰੇ ਜਿੰਨੇ ਵੀ ਬੈਠੇ ਹਨ, ਇੱਕ ਇੱਕ ਜੋ ਜੋੜਾ ਹੈ ਉਸਦੇ ਪਿੱਛੇ ਖੜੇ ਹੋ ਜਾਓ। ਸਾਰਿਆਂ ਨੇ ਸਰੋਪਾਉ ਦੀ ਬਖਸ਼ਿਸ਼ ਦੇਣੀ ਹੈ। ਪੰਜਾਂ ਪਿਆਰਿਆਂ ਦੇ ਮੁਖੀ ਜੋ ਜਥੇਦਾਰ ਹਨ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ। ਭਾਈ ਸੁੱਚਾ ਸਿੰਘ ਜੀ ਜੋ Shiromani Sant Khalsa International Foundation Gurdwara Gursagar Sahib ਤੋਂ ਸਮੂਹਿਕ ਕਮੇਟੀ ਪਹੁੰਚੀ ਹੈ, ਉਹਨਾਂ ਨੂੰ ਵੀ ਬੇਨਤੀ ਹੈ। ਸਰਦਾਰ ਸਤਨਾਮ ਸਿੰਘ ਜੀ ਸਮਰਾਟ। ਸੋ ਜੋ ਸਾਰਿਆਂ ਨੂੰ ਸਰੋਪਾਉ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਨਿਹਾਲ,
ਮਹਿੰਦਰ ਸਿੰਘ ਜੀ।
ਬੋਲੇ ਸੋ ਨਿਹਾਲ। ਚਲੋ ਇੱਕ ਇੱਕ ਮਿੰਟ ਵਾਸਤੇ ਬਾਬਾ ਜੀ ਨੂੰ ਵੀ ਬੇਨਤੀ ਹੈ ਕਿ ਉਹ ਆਪ ਜੀਆਂ ਨੂੰ ਪ੍ਰਸ਼ਾਦਾ ਛਕ ਲਓ ਤਾਂ ਬਾਬਾ ਜੀ ਪਹਿਲਾਂ ਹੀ ਡੋਲੀਆਂ ਭੇਜਣ ਲੱਗੇ। ਬੋਲੇ ਸੋ ਨਿਹਾਲ। ਭਾਈ
ਇੰਨੀ ਜਲਦੀ ਨਾ ਖਿੱਚੇ ਕਰੋ।
ਸ਼੍ਰੀਮਾਨ ਸੰਤ ਬਾਬਾ ਹਰਬਿਆਨ ਸਿੰਘ ਜੀ ਮਾਤਾ ਭੋਲੀ ਜੀਆਂ ਦੇ ਸਥਾਨ ਤੋਂ ਆਏ ਹੋਏ, ਉਹਨਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਆਪ ਜੀ ਸਰੋਪਾਉ ਲੈਣ ਦੀ ਕਿਰਪਾਲਤਾ ਕਰੋ। ਬਾਬਾ ਲਖਵੀਰ ਸਿੰਘ ਜੀ 96 ਕਰੋੜ, ਬਾਬਾ ਬਲਵੀਰ ਸਿੰਘ ਜੀ ਮਾਣਕਪੁਰ ਸ਼ਰੀਫ, ਬਾਬਾ ਚਮਕੌਰ ਸਿੰਘ ਜੀ, ਬਾਬਾ ਜਗਰੂਪ ਸਿੰਘ ਜੀ ਬਰਨਾਲਾ, ਉਹਨਾਂ ਬਾਬਾ ਪਰਮਿੰਦਰ ਸਿੰਘ ਜੀ ਸੰਧੂਆਂ। ਸੋ ਮਹਾਂਪੁਰਖਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਆਪ ਜੀ ਵੀ ਕਿਰਪਾ ਕਰੋ। ਥੋੜਾ ਜਿਹਾ ਫੁਰਤਾਣੇ ਤੋਂ ਭੈਣ ਰੁਖਸਾਨਾ ਜੀ ਜੋ ਖੰਨੇ ਤੋਂ ਆਏ, ਉਹਨਾਂ ਨੂੰ ਵੀ ਬੇਨਤੀ ਹੈ।
ਬਾਬਾ ਜਗਰੂਪ ਸਿੰਘ ਜੀ,
ਬਾਬਾ ਗੁਰਸੇਵਕ ਸਿੰਘ ਜੀ ਬਹਿਲੇ ਵਾਲੇ, ਬੀਲੇ ਵਾਲੇ, ਸਤਿ ਸ੍ਰੀ ਅਕਾਲ। ਮਾੜਾ ਜਿਹਾ ਸਾਈਡ ਨੂੰ ਹੋ ਜਾਓ ਭਾਈ, ਜੈਕਾਰਾ ਵੀ ਛੱਡੀ ਜਾਣਾ ਨਾਲ ਦੀ ਨਾਲ। ਜਿਨ੍ਹਾਂ ਨੂੰ ਸਰੋਪ ਹੋਣ ਦੀ ਕਿਰਪਾਲਤਾ ਕਰੋ।
ਬੋਲੇ ਸੋ ਨਿਹਾਲ। ਬਾਬਾ ਚਮਕੌਰ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ। ਬਾਬਾ ਗੁਰਸੇਵਕ ਸਿੰਘ ਜੀ ਬੀਲੇ ਵਾਲੇ, ਬੋਲੇ ਸੋ ਨਿਹਾਲ। ਬਾਬਾ ਜਗਰੂਪਾ, ਬੋਲੇ ਸੋ ਨਿਹਾਲ। ਬਖਸ਼ਿਸ਼ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਨਾਭਾ ਮੈਂਬਰ ਸੁਖਦੇਵ ਸਿੰਘ ਜੀ ਕਕਰਾਲਾ, ਕਿਰਪਾਲਤਾ ਕਰਨ ਜੀ। ਸਤਿ ਸ਼੍ਰੀ ਮੈਂਬਰ ਭੋਲਾ ਸਿੰਘ ਜੀ ਮਤੌੜ, ਮਾਤਾ ਗੁਰਮੀਤ ਕੌਰ ਸਤੌਜ, ਜਾਗਰ ਸਿੰਘ ਜੀ ਕਕਰਾਲਾ, ਸੁਖਦੇਵ ਸਿੰਘ ਜੀ ਕਕਰਾਲਾ। ਸੋ ਜਿਨ੍ਹਾਂ ਨੂੰ ਸਰੋਪਾ ਮਿਲ ਚੁੱਕਿਆ ਹੈ, ਸਾਈਡ ਤੇ ਹੋਣ ਦੀ ਕਿਰਪਾਲਤਾ ਕਰਨ। ਸੁਖਦੇਵ ਸਿੰਘ ਕਕਰਾਲਾ, ਗੁਰਜੀਤ ਸਿੰਘ ਜੀ, ਰਵਿੰਦਰ ਸਿੰਘ ਜੀ ਮਿੱਠਾ ਕਕਰਾਲਾ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਲੈਣ ਦੀ ਕਿਰਪਾਲਤਾ ਕਰਨ।
ਬੋਲੇ ਸੋ ਨਿਹਾਲ।
ਸਰਪੰਚ ਰੁਲਦੂ ਸਿੰਘ ਜੀ ਤੇ ਪ੍ਰਧਾਨ ਸੁਖਦੇਵ ਸਿੰਘ ਜੀ, ਉਹਨਾਂ ਨੂੰ ਵੀ। ਕਾਹਲੀ ਨਾ ਕਰੋ ਭਾਈ, ਬਹਿ ਜਾਓ। ਜਿੱਥੇ ਤੁਸੀਂ ਪ੍ਰਸ਼ਾਦਾ ਛਕਣਾ, ਅਸੀਂ ਵੀ ਤੁਹਾਡੇ ਨਾਲ ਹੀ ਛਕਣਾ। ਬਹਿ ਜਾਓ, ਬਹਿ ਜਾਓ, ਕੋਈ ਗੱਲ ਨਹੀਂ। ਸੋ ਨਿਹਾਲ। ਤਿਆਰ ਕੌਰ, ਉਹਨਾਂ ਨੂੰ ਵੀ ਬੇਨਤੀ ਹੈ। ਸਤਨਾਮ ਸਿੰਘ ਜੀ ਸਮਰਾਲਾ ਗਮਾਡਾ, ਉਹਨਾਂ ਨੂੰ ਵੀ ਬੇਨਤੀ ਹੈ ਸਰੋਪਾ ਲੈਣ ਦੀ ਕਿਰਪਾਲਤਾ ਕਰਨ ਜੀ। ਸਰਦਾਰ ਦਲੀਪ ਸਿੰਘ ਜੀ, ਗੁਰੂ ਤੇਗ ਬਹਾਦਰ ਰਾਈਸ ਮਿਲ, ਸਰਦਾਰ ਦਲੀਪ ਸਿੰਘ ਜੀ, ਬੋਲੇ ਸੋ ਨਿਹਾਲ। ਭਾਈ ਸੁੱਚਾ ਸਿੰਘ ਜੀ, ਸੋ ਬੇਨਤੀ ਹੈ ਕਿ ਆਪ ਜੀ ਅਜੀਤ ਸਿੰਘ ਜੀ ਦਾ ਬੜਾ ਉੱਤਮ ਉਪਰਾਲਾ ਕੀਤਾ। ਬੋਲੇ ਸੋ ਨਿਹਾਲ। ਸਰੋਪਾ ਇੱਕ ਸਾਈਡ ਤੋਂ ਫੜਾਓ, ਥੋੜਾ ਜਿਹਾ ਕਿਰਪਾ ਦਰਬਾਰ ਜ਼ਿਲ੍ਹਾ ਕਪੂਰਥਲਾ, ਜਿਨ੍ਹਾਂ ਨੇ ਪ੍ਰਧਾਨ ਗੁਰਦੁਆਰਾ ਸਾਹਿਬ ਬਲਟਾਣੇ ਤੋਂ ਬਖਸ਼ੀ ਵਾਲੇ ਦੀਆਂ ਸੰਗਤਾਂ ਤੇ ਜਾਓ। ਬਾਬਾ ਜਗਰੂਪ ਸਿੰਘ ਜੀਆਂ ਦੇ ਜੋ ਉਹਨਾਂ ਦੇ, ਉਹਨਾਂ ਨੂੰ ਵੀ ਬੇਨਤੀ ਹੈ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਸੋ ਨਿਹਾਲ। ਭਾਈ ਪਰਮਜੀਤ ਸਿੰਘ ਜੀ ਪੰਜਾਂ ਪਿਆਰਿਆਂ ਦੇ ਮੁਖੀ, ਬੋਲੇ ਸੋ ਨਿਹਾਲ।